ਇਨਾਂ ਵੱਲੋਂ ਇਨਫੋਰਮੇਸ਼ਨ ਦੇ ਆਧਾਰ ਤੇ ਇੱਥੇ ਇੱਕ ਲੇਡੀ ਦਲਜੀਤ ਕੌਰ ਉਸ ਨੂੰ ਅਰੈਸਟ ਕੀਤਾ ਸੀ ਜਿੱਦੋਂ 50 ਗ੍ਰਾਮ ਆ ਜਿਹੜੀ ਹੇਰੋਇਨ ਬਰਾਮਦ ਹੋਈ ਸੀ ਉਹਦੇ ਫਰਦਰ ਲਿੰਕਸ ਦੇ ਵਿੱਚ ਇੱਕ ਹੋਰ ਵਿਅਕਤੀ ਅਰਸ਼ਦੀਪ ਸਿੰਘ ਗ੍ਰਿਫਤਾਰ ਕੀਤਾ ਉਸ ਅਰਸ਼ਦੀਪ ਦੀ ਫਰਦਰ ਸਾਇੰਟੀਫਿਕਲੀ ਉਹਦੇ ਲਿੰਕਸ ਨੂੰ ਅਸੀਂ ਡਿਵੈਲਪ ਕਰਦੇ ਹੋਏ ਇਹ ਗੱਲ ਨਵੀਂ ਪਤਾ ਲੱਗੀ ਕਿ ਇਹਨਾਂ ਦਾ ਗਾਂ ਇੱਕ ਪਿੱਛੇ ਹੋਰ ਗੁਰਵਖਸ਼ ਲਾਲਾ ਵਾਸੀ ਸ਼ਾਟਾ ਇਹ ਤਿੰਨੇ ਜਿਹੜੇ ਹੈਗੇ ਨੇ ਸ਼ਾਰਟਾ ਦੇ ਵਾਸੀ ਨੇ ਉਹ ਗੁਰਵਖਸ਼ ਲਾਲਾ ਜਿਹੜਾ ਇਹਨਾਂ ਦਾ ਕਿੰਗਮੈਨ ਨਿਕਲਿਆ ਜੋ ਕਿ ਪਾਰ ਪਾਕਿਸਤਾਨ ਦੇ ਵਿੱਚ ਵੀ ਕੰਟੈਕਟ ਰੱਖਦਾ ਉਤੋਂ ਉਹ ਹੀਰੋਇਨ ਆਈਸ ਜਿਹਨੂੰ ਮੈਟਾਫੀਥਾਮਾਈਨ ਕਹਿੰਦੇ ਨੇ ਉਹ ਲਿਆ ਕੇ ਇਧਰ ਸਪਲਾਈ ਕਰਦਾ ਉਸ ਲੜੀ ਦੇ ਤਹਿਤ ਸ਼ੀਰੀਦਰਪਨਾਲੂ ਵਾਲੀਆ ਦੀ ਨਿਗਰਾਨੀ ਹੇਠ ਸਾਡੀ ਪੁਲਿਸ ਪਾਰਟੀ ਨੇ 1 ਕਿਲੋ ਆਈਸ 2 ਕਿਲੋ ਹੀਰੋਇਨ ਦੇ 520 ਗ੍ਰਾਮ ਪ੍ਰਕਰਸਰ ਜਿਹੜਾ ਕਿ ਸੁਡੋਫੈਡਰੀਨ ਦਾ ਹੁੰਦਾ కెਮਿਕਲ ਹੁੰਦਾ ਉਹ ਜਿਹੜਾ ਰਿਕਵਰ ਕੀਤਾ ਉਹ ਰਿਕਵਰ ਕਰਕੇ ਇਹ ਜਿਹੜਾ ਇੱਕ ਵੱਡਾ ਜਿਹੜਾ ਨਸ਼ਿਆਂ ਦੇ ਜਿਹੜਾ ਰੈਕਟ ਸੀਗਾ ਉਹਨੂੰ ਅਸੀਂ ਬੰਦ ਕੀਤਾ ਇਹ ਜਿਹੜੀ ਆਈਸ ਹੁੰਦੀ ਆ ਇਹ ਹੀਰੋਇਨ ਦੇ ਨਾਲੋਂ ਵੱਧ ਐਡਿਕਟਿਵ ਹੁੰਦੀ ਆ ਕਿਉਂਕਿ ਅਕਸਰ ਹੁਣ ਅਫਗਾਨਿਸਤਾਨ ਦੇ ਵਿੱਚ ਓਪੀਅਮ ਦੀ ਜਿਹੜੀ ਆ ਖੇਤੀ ਆ ਉਹਨੂੰ ਬੈਨ ਕੀਤਾ ਉਹਦੀ ਲਿਮਟਿਡ ਪ੍ਰੋਡਕਸ਼ਨ ਹੁੰਦੀ ਆ ਉਸ ਵਜ੍ਹਾ ਕਾਰਨ ਕਰਕੇ ਇਹ ਜਿਹੜੇ ਕੈਮੀਕਲ ਪ੍ਰੋਡਕਟਸ ਤੋਂ ਤਿਆਰ ਕਰਕੇ ਇਹਦੀ ਆਈਸ ਬਣਾਉਂਦੇ ਨੇ ਤੇ ਉਹ ਆਈਸ ਇਹਦੇ ਸਪਲਾਈ ਕਰਦੇ ਨੇ ਇਸ ਤਰ੍ਹਾਂ ਇਹ 1 ਕਿਲੋ ਆਈਸ ਤੇ 2 ਕਿਲੋ ਹੀਰਨ ਫੜ ਕੇ ਤੇ ਤਿੰਨੇ ਜਿਹੜੇ ਦੋਸ਼ੀ ਆ ਇਹਨਾਂ ਨੂੰ ਫੜ ਕੇ ਇਹਨਾਂ ਵਿਰੁੱਧ ਥਾਣਾ ਸ਼ਰਟਾ ਦੇ ਵਿੱਚ ਇਹ ਜਿਹੜੀ ਕਾਰਵਾਈ ਅਮਲ ਵਿੱਚ ਲੈਂਦੀ ਆ ਕਮਿਸ਼ਨਰੇਟ ਪੁਲਿਸ ਅਮਰਸਰ ਵੱਲੋਂ ਨਸ਼ਿਆਂ ਦੇ ਵਿਰੁੱਧ ਜਾਰੀ ਮੁਹਿੰਮ ਦੇ ਤਹਿਤ ਸ਼੍ਰੀ ਦਰਪਨਾਲੂ ਵਾਲੀ ਆਈਪੀਐਸ ਇਹਨਾਂ ਵੱਲੋਂ ਇਨਫਾਰਮੇਸ਼ਨ ਦੇ ਆਧਾਰ ਤੇ ਇਥੇ ਇੱਕ ਲੇਡੀ ਦਲਜੀਤ कौर ਉਸ ਨੂੰ ਅਰੈਸਟ ਕੀਤਾ ਸੀ ਜਿੱਦੋਂ 50 ਗ੍ਰਾਮ ਆ ਜਿਹੜੀ ਹਿਰਨ ਬਰਾਮਦ ਹੋਈ ਸੀ ਉਹਦੇ ਫਰਦਰ ਲਿੰਕਸ ਦੇ ਵਿੱਚ ਇੱਕ ਹੋਰ ਵਿਅਕਤੀ ਅਰਸ਼ਦੀਪ ਸਿੰਘ ਗ੍ਰਿਫਤਾਰ ਕੀਤਾ ਉਸ ਅਰਸ਼ਦੀਪ ਦੀ ਫਰਦਰ ਸਾਇੰਟੀਫਿਕਲੀ ਉਹਦੇ ਲਿੰਕਸ ਨੂੰ ਅਸੀਂ ਡਿਵੈਲਪ ਕਰਦੇ ਹੋਏ ਇਹ ਗੱਲ ਨਵੀਂ ਪਤਾ ਲੱਗੀ ਕਿ ਇਹਨਾਂ ਦਾ گاਾਂ ਇਥੇ ਪਿੱਛੇ ਹੋਰ ਗੁਰਵਖਸ਼ ਲਾਲਾ ਵਾਸੀ ਸ਼ਾਟਾ ਇਹ ਤਿੰਨੇ ਜਿਹੜੇ ਹੈਗੇ ਨੇ ਸ਼ਾਟਾ ਦੇ ਵਾਸੀ ਨੇ ਉਹ ਗੁਰਵਖ ਲਾਲਾ ਜਿਹੜਾ ਇਹਨਾਂ ਦਾ ਕਿੰਗਮੈਨ ਨਿਕਲਿਆ ਜੋ ਕਿ ਪਾਰ ਪਾਕਿਸਤਾਨ ਦੇ ਵਿੱਚ ਵੀ ਕੰਟੈਕਟ ਰੱਖਦਾ ਉਤੋਂ ਉਹ ਹਿਰੋਇਨ ਆਇਸ ਜਿਹਨੂੰ ਮੈਟਾਫੀਥਾਮਾਈਨ ਕਹਿੰਦੇ ਨੇ ਉਹ ਲਿਆ ਕੇ ਇਧਰ ਸਪਲਾਈ ਕਰਦਾ ਉਸ ਲੜੀ ਦੇ ਤਹਿਤ ਸ਼੍ਰੀਦਰਪਨਾਲੂ ਵਾਲੀਆ ਦੀ ਨਿਗਰਾਨੀ ਹੇਠ ਸਾਡੀ ਪੁਲਿਸ ਪਾਰਟੀ ਨੇ 1 ਕਿਲੋ ਆਇਸ 2 ਕਿਲੋ ਹਿਰੋਇਨ ਤੇ 520 ਗ੍ਰਾਮ ਪ੍ਰਕਰਸਰ ਜਿਹੜਾ ਕਿ ਸੂਡੋਫੈਡਰੀਨ ਦਾ ਹੁੰਦਾ కెਮਿਕਲ ਹੁੰਦਾ ਉਹ ਜਿਹੜਾ ਰਿਕਵਰ ਕੀਤਾ ਉਹ ਰਿਕਵਰ ਕਰਕੇ ਇਹ ਜਿਹੜਾ ਇੱਕ ਵੱਡਾ ਜਿਹੜਾ ਨਸ਼ਿਆਂ ਦੇ ਜਿਹੜਾ ਰੈਕਡ ਸੀਗਾ ਉਹਨੂੰ ਅਸੀਂ ਬੰਦ ਕੀਤਾ ਇਹ ਜਿਹੜੀ ਆਈਸ ਹੁੰਦੀ ਆ ਇਹ ਹੀਰੋਇਨ ਦੇ ਨਾਲੋਂ ਵੱਧ ਐਡਿਕਟਿਵ ਹੁੰਦੀ ਆ ਕਿਉਂਕਿ ਅਕਸਰ ਹੁਣ ਅਫਗਾਨਿਸਤਾਨ ਦੇ ਵਿੱਚ ਓਪੀਅਮ ਦੀ ਜਿਹੜੀ ਆ ਖੇਤੀ ਆ ਉਹਨੂੰ ਬੈਨ ਕੀਤਾ ਉਹਦੀ ਲਿਮਟਿਡ ਪ੍ਰੋਡਕਸ਼ਨ ਹੁੰਦੀ ਆ ਉਸ ਵਜ੍ਹਾ ਕਾਰਨ ਕਰਕੇ ਇਹ ਜਿਹੜੇ ਕੈਮੀਕਲ ਪ੍ਰੋਡਕਟਸ ਤੋਂ ਤਿਆਰ ਕਰਕੇ ਇਹਦੀ ਆਈਸ ਬਣਾਉਂਦੇ ਨੇ ਤੇ ਉਹ ਆਈਸ ਇਹਦੇ ਸਪਲਾਈ ਕਰਦੇ ਨੇ ਇਸ ਤਰ੍ਹਾਂ ਇਹ 1 ਕਿਲੋ ਆਈਸ ਤੇ 2 ਕਿਲੋ ਹੀਰਨ ਫੜ ਕੇ ਤੇ ਤਿੰਨੇ ਜਿਹੜੇ ਦੋਸ਼ੀ ਆ ਇਹਨਾਂ ਨੂੰ ਫੜ ਕੇ ਇਹਨਾਂ ਵਿਰੁੱਧ ਥਾਣਾ ਸ਼ਰਟਾ ਦੇ ਵਿੱਚ ਇਹ ਜਿਹੜੀ ਕਾਰਵਾਈ ਅਮਲ ਉਜ ਲੈਂਦੀ ਆ ਕਮਿਸ਼ਨਰੇਟ ਪੁਲਿਸ ਅਮਰਸਰ ਵੱਲੋਂ ਨਸ਼ਿਆਂ ਦੇ ਵਿਰੁੱਧ ਜਾਰੀ ਮੁਹਿੰਮ ਦੇ ਤਹਿਤ ਸ਼੍ਰੀ ਦਰਪਨਾਲੂ ਵਾਲੀ ਆਈਪੀਐਸ ਇਹਨਾਂ ਵੱਲੋਂ ਇਨਫੋਰਮੇਸ਼ਨ ਦੇ ਆਧਾਰ ਤੇ ਇੱਥੇ ਇੱਕ ਲੇਡੀ ਦਲਜੀਤ ਕੌਰ ਉਸ ਨੂੰ ਅਰੈਸਟ ਕੀਤਾ ਸੀ ਜਿੱਦੋਂ 50 ਗ੍ਰਾਮ ਆ ਜਿਹੜੀ ਹੀਰੋਇਨ ਬਰਾਮਦ ਹੋਈ ਸੀ ਉਹਦੇ ਫਰਦਰ ਲਿੰਕਸ ਦੇ ਵਿੱਚ ਇੱਕ ਹੋਰ ਵਿਅਕਤੀ ਅਰਸ਼ਦੀਪ ਸਿੰਘ ਗ੍ਰਿਫਤਾਰ ਕੀਤਾ ਉਸ ਅਰਸ਼ਦੀਪ ਦੀ ਫਰਦਰ ਸਾਇੰਟੀਫਿਕਲੀ ਉਹਦੇ ਲਿੰਕਸ ਨੂੰ ਅਸੀਂ ਡਿਵੈਲਪ ਕਰਦੇ ਹੋਏ ਇਹ ਗੱਲ ਨਵੀਂ ਪਤਾ ਲੱਗੀ ਕਿ ਇਹਨਾਂ ਦਾ ਗਾਂ ਇੱਕ ਪਿੱਛੇ ਹੋਰ ਗੁਰਵਖਸ਼ ਲਾਲਾ ਵਾਸੀ ਸ਼ਾਟਾ ਇਹ ਤਿੰਨੇ ਜਿਹੜੇ ਹੈਗੇ ਨੇ ਸ਼ਾਟਾ ਦੇ ਵਾਸੀ ਨੇ ਉਹ ਗੁਰਵਖਸ ਲਾਲਾ ਜਿਹੜਾ ਇਹਨਾਂ ਦਾ ਕਿੰਗਪੀਨ ਨਿਕਲਿਆ ਜੋ ਕਿ ਪਾਰ ਪਾਕਿਸਤਾਨ ਦੇ ਵਿੱਚ ਵੀ ਕੰਟੈਕਟ ਰੱਖਦਾ ਉਤੋਂ ਉਹ ਹੀਰੋਇਨ ਆਇਸ ਜਿਹਨੂੰ ਮੈਟਾਫੈਥਾਮਾਈਨ ਕਹਿੰਦੇ ਨੇ ਉਹ ਲਿਆ ਕੇ ਇਧਰ ਸਪਲਾਈ ਕਰਦਾ ਉਸ ਲੜੀ ਦੇ ਤਹਿਤ ਸ਼੍ਰੀਦਰਪਨਾਲੂ ਵਾਲੀਆ ਜੀ ਦੀ ਨਿਗਰਾਨੀ ਹੇਠ ਸਾਡੀ ਪੁਲਿਸ ਪਾਰਟੀ ਨੇ 1 ਕਿਲੋ ਆਇਸ 2 ਕਿਲੋ ਹੀਰੋਇਨ ਤੇ 520 ਗ੍ਰਾਮ ਪ੍ਰਕਰਸਰ ਜਿਹੜਾ ਕਿ ਸੂਡੋਫੈਡਰੀਨ ਦਾ ਹੁੰਦਾ కెਮਿਕਲ ਹੁੰਦਾ ਉਹ ਜਿਹੜਾ ਰਿਕਵਰ ਕੀਤਾ ਉਹ ਰਿਕਵਰ ਕਰਕੇ ਇਹ ਜਿਹੜਾ ਇੱਕ ਵੱਡਾ ਜਿਹੜਾ ਨਸ਼ਿਆਂ ਦੇ ਜਿਹੜਾ ਰੈਕਟ ਸੀਗਾ ਉਹਨੂੰ ਅਸੀਂ ਬੰਦ ਕੀਤਾ ਇਹ ਜਿਹੜੀ ਆਈਸ ਹੁੰਦੀ ਆ ਇਹ ਹੀਰੋਇਨ ਦੇ ਨਾਲੋਂ ਵੱਧ ਐਡਿਕਟਿਵ ਹੁੰਦੀ ਆ ਕਿਉਂਕਿ ਅਕਸਰ ਹੁਣ ਅਫਗਾਨਿਸਤਾਨ ਦੇ ਵਿੱਚ ਓਪੀਅਮ ਦੀ ਜਿਹੜੀ ਆ ਖੇਤੀ ਆ ਉਹਨੂੰ ਬੈਨ ਕੀਤਾ ਉਹਦੀ ਲਿਮਟਿਡ ਪ੍ਰੋਡਕਸ਼ਨ ਹੁੰਦੀ ਆ ਉਸ ਵਜ੍ਹਾ ਕਾਰਨ ਕਰਕੇ ਇਹ ਜਿਹੜੇ ਕੈਮੀਕਲ ਪ੍ਰੋਡਕਟਸ ਤੋਂ ਤਿਆਰ ਕਰਕੇ ਇਹਦੀ ਆਈਸ ਬਣਾਉਂਦੇ ਨੇ ਤੇ ਉਹ ਆਈਸ ਇਹਦੇ ਸਪਲਾਈ ਕਰਦੇ ਨੇ ਇਸ ਤਰ੍ਹਾਂ ਇਹ 1 ਕਿਲੋ ਆਈਸ ਤੇ 2 ਕਿਲੋ ਹੀਰਨ ਫੜ ਕੇ ਇਹ ਤਿੰਨੇ ਜਿਹੜੇ ਦੋਸ਼ੀ ਆ ਇਹਨਾਂ ਨੂੰ ਫੜ ਕੇ ਇਹਨਾਂ ਵਿਰੁੱਧ ਥਾਣਾ ਸ਼ਰਟਾ ਦੇ ਵਿੱਚ ਐਡੀਡੀ ਕਾਰਵਾਈ ਅਮਲ ਵਿੱਚ ਲੈਂਦੀ ਆ ਕਮਿਸ਼ਨਰੇਟ ਪੁਲਿਸ ਅਮਰਸਰ ਵੱਲੋਂ ਨਸ਼ਿਆਂ ਦੇ ਵਿਰੁੱਧ ਜਾਰੀ ਮੁਹਿੰਮ ਦੇ ਤਹਿਤ ਸ਼੍ਰੀ ਦਰਪਨਾਲੂ ਵਾਲੀ ਆਈਪੀਐਸ ਇਹਨਾਂ ਵੱਲੋਂ ਇਨਫੋਰਮੇਸ਼ਨ ਦੇ ਆਧਾਰ ਤੇ ਇਥੇ ਇੱਕ ਲੇਡੀ ਦਲਜੀਤ कौर ਉਸ ਨੂੰ ਅਰੈਸਟ ਕੀਤਾ ਸੀ ਜਿੱਦੋਂ 50 ਗ੍ਰਾਮ ਆ ਜਿਹੜੀ ਹੀਰੋਇਨ ਬਰਾਮਦ ਹੋਈ ਸੀ ਉਹਦੇ ਫਰਦਰ ਲਿੰਕਸ ਦੇ ਵਿੱਚ ਇੱਕ ਹੋਰ ਵਿਅਕਤੀ ਅਰਸ਼ਦੀਪ ਸਿੰਘ ਗ੍ਰਿਫਤਾਰ ਕੀਤਾ ਉਸ ਅਰਸ਼ਦੀਪ ਦੀ ਫਰਦਰ ਸਾਇੰਟੀਫਿਕਲੀ ਉਹਦੇ ਲਿੰਕਸ ਨੂੰ ਅਸੀਂ ਡਿਵੈਲਪ ਕਰਦੇ ਹੋਏ ਇਹ ਗੱਲ ਨਵੀਂ ਪਤਾ ਲੱਗੀ ਕਿ ਇਹਨਾਂ ਦਾ گاਾਂ ਇੱਕ ਪਿੱਛੇ ਹੋਰ ਗੁਰਵਖਸ਼ ਲਾਲਾ ਵਾਸੀ ਸ਼ਾਟਾ ਇਹ ਤਿੰਨੇ ਜਿਹੜੇ ਹੈਗੇ ਨੇ ਸ਼ਾਟਾ ਦੇ ਵਾਸੀ ਨੇ ਉਹ ਗੁਰਵਕਸ ਲਾਲਾ ਜਿਹੜਾ ਇਹਨਾਂ ਦਾ ਕਿੰਗਮੈਨ ਨਿਕਲਿਆ ਜੋ ਕਿ ਪਾਰ ਪਾਕਿਸਤਾਨ ਦੇ ਵਿੱਚ ਵੀ ਕੰਟੈਕਟ ਰੱਖਦਾ ਉਤੋਂ ਉਹ ਹੀਰੋਇਨ ਆਈਸ ਜਿਹਨੂੰ ਮੈਟਾਫੀਟਾਮਾਈਨ ਕਹਿੰਦੇ ਨੇ ਉਹ ਲਿਆ ਕੇ ਇਧਰ ਸਪਲਾਈ ਕਰਦਾ ਉਸ ਲੜੀ ਦੇ ਤਹਿਤ ਸ਼੍ਰੀਦਰਪਨਾਲੂ ਵਾਲੀਏ ਦੀ ਨਿਗਰਾਨੀ ਹੇਠ ਸਾਡੀ ਪੁਲਿਸ ਪਾਰਟੀ ਨੇ 1 ਕਿਲੋ ਆਈਸ 2 ਕਿਲੋ ਹੀਰੋਇਨ ਤੇ 520 ਗ੍ਰਾਮ ਪ੍ਰਕਰਸਰ ਜਿਹੜਾ ਕਿ ਸੂਡੋਫੈਡਰੀਨ ਦਾ ਹੁੰਦਾ కెమికਲ ਹੁੰਦਾ ਉਹ ਜਿਹੜਾ ਰਿਕਵਰ ਕੀਤਾ ਉਹ ਰਿਕਵਰ ਕਰਕੇ ਇਹ ਜਿਹੜਾ ਇੱਕ ਵੱਡਾ ਜਿਹੜਾ ਨਸ਼ਿਆਂ ਦੇ ਜਿਹੜਾ ਰੈਕਟ ਸੀਗਾ ਉਹਨੂੰ ਅਸੀਂ ਬੰਦ ਕੀਤਾ ਇਹ ਜਿਹੜੀ ਆਈਸ ਹੁੰਦੀ ਆ ਇਹ ਹੀਰੋਇਨ ਦੇ ਨਾਲੋਂ ਵੱਧ ਐਡਿਕਟਿਵ ਹੁੰਦੀ ਆ ਕਿਉਂਕਿ ਅਕਸਰ ਹੁਣ ਅਫਗਾਨਿਸਤਾਨ ਦੇ ਵਿੱਚ ਓਪੀਅਮ ਦੀ ਜਿਹੜੀ ਆ ਖੇਤੀ ਆ ਉਹਨੂੰ ਬੈਨ ਕੀਤਾ ਉਹਦੀ ਲਿਮਟਿਡ ਪ੍ਰੋਡਕਸ਼ਨ ਹੁੰਦੀ ਆ ਉਸ ਵਜ੍ਹਾ ਕਾਰਨ ਕਰਕੇ ਇਹ ਜਿਹੜੇ ਕੈਮੀਕਲ ਪ੍ਰੋਡਕਟਸ ਤੋਂ ਤਿਆਰ ਕਰਕੇ ਇਹਦੀ ਆਈਸ ਬਣਾਉਂਦੇ ਨੇ ਤੇ ਉਹ ਆਈਸ ਇਹਦੇ ਸਪਲਾਈ ਕਰਦੇ ਨੇ ਇਸ ਤਰ੍ਹਾਂ ਇਹ 1 ਕਿਲੋ ਆਈਸ ਤੇ 2 ਕਿਲੋ ਹੀਰਨ ਫੜ ਕੇ ਇਹ ਤਿੰਨੇ ਜਿਹੜੇ ਦੋਸ਼ੀ ਆ ਇਹਨਾਂ ਨੂੰ ਫੜ ਕੇ ਇਹਨਾਂ ਵਿਰੁੱਧ ਥਾਣਾ ਸ਼ਰਟਾ ਦੇ ਵਿੱਚ ਇਹ ਜਿਹੜੀ ਕਾਰਵਾਈ ਅਮਲ ਵਿੱਚ ਲੈਂਦੀ ਆ ਕਮਿਸ਼ਨਰੇਟ ਪੁਲਿਸ ਅਮਰਸਰ ਵੱਲੋਂ ਨਸ਼ਿਆਂ ਦੇ ਵਿਰੁੱਧ ਜਾਰੀ ਮੁਹਿੰਮ ਦੇ ਤਹਿਤ ਸ਼੍ਰੀ ਦਰਪਨਾਲੂ ਵਾਲੀ ਆਈਪੀਐਸ ਇਹਨਾਂ ਵੱਲੋਂ ਇਨਫੋਰਮੇਸ਼ਨ ਦੇ ਆਧਾਰ ਤੇ ਇੱਥੇ ਇੱਕ ਲੇਡੀ ਦਲਜੀਤ ਕੌਰ ਉਸ ਨੂੰ ਅਰੈਸਟ ਕੀਤਾ ਸੀ ਜਿੱਦੋਂ 50 ਗ੍ਰਾਮ ਆ ਜਿਹੜੀ ਹਿਰੋਇਨ ਬਰਾਮਦ ਹੋਈ ਸੀ ਉਹ ਦੇ ਫਰਦਰ ਲਿੰਕਸ ਦੇ ਵਿੱਚ ਇੱਕ ਹੋਰ ਵਿਅਕਤੀ ਅਰਸ਼ਦੀਪ ਸਿੰਘ ਗ੍ਰਿਫਤਾਰ ਕੀਤਾ ਉਸ ਅਰਸ਼ਦੀਪ ਦੀ ਫਰਦਰ ਸਾਇੰਟੀਫਿਕਲੀ ਉਹਦੇ ਲਿੰਕਸ ਨੂੰ ਅਸੀਂ ਡਿਵੈਲਪ ਕਰਦੇ ਹੋਏ ਇਹ ਗੱਲ ਨਵੀਂ ਪਤਾ ਲੱਗੀ ਕਿ ਇਹਨਾਂ ਦਾ گاਾਂ ਇੱਥੇ ਪਿੱਛੇ ਹੋਰ ਗੁਰਵਖਸ਼ ਲਾਲਾ ਵਾਸੀ ਸ਼ਾਟਾ ਇਹ ਤਿੰਨੇ ਜਿਹੜੇ ਹੈਗੇ ਨੇ ਸ਼ਾਟਾ ਦੇ ਵਾਸੀ ਨੇ ਉਹ ਗੁਰਵਖਸ ਲਾਲਾ ਜਿਹੜਾ ਇਹਨਾਂ ਦਾ ਕਿੰਗਮੈਨ ਨਿਕਲਿਆ ਜੋ ਕਿ ਪਾਰ ਪਾਕਿਸਤਾਨ ਦੇ ਵਿੱਚ ਵੀ ਕੰਟੈਕਟ ਰੱਖਦਾ ਉਤੋਂ ਉਹ ਹਿਰੋਇਨ ਆਇਸ ਜਿਹਨੂੰ ਮੈਟਾਫੀਥਾਮਾਈਨ ਕਹਿੰਦੇ ਨੇ ਉਹ ਲਿਆ ਕੇ ਇਧਰ ਸਪਲਾਈ ਕਰਦਾ ਉਸ ਲੜੀ ਦੇ ਤਹਿਤ ਸ਼੍ਰੀਦਰਪਨਾਲੂ ਵਾਲੀਆ ਦੀ ਨਿਗਰਾਨੀ ਹੇਠ ਸਾਡੀ ਪੁਲਿਸ ਪਾਰਟੀ ਨੇ 1 ਕਿਲੋ ਆਇਸ 2 ਕਿਲੋ ਹਿਰੋਇਨ ਤੇ 520 ਗ੍ਰਾਮ ਪ੍ਰਕਰਸਰ ਜਿਹੜਾ ਕਿ ਸੁਡੋਫੈਡਰੀਨ ਦਾ ਹੁੰਦਾ కెਮਿਕਲ ਹੁੰਦਾ ਉਹ ਜਿਹੜਾ ਰਿਕਵਰ ਕੀਤਾ ਉਹ ਰਿਕਵਰ ਕਰਕੇ ਇਹ ਜਿਹੜਾ ਇੱਕ ਵੱਡਾ ਜਿਹੜਾ ਨਸ਼ਿਆਂ ਦੇ ਜਿਹੜਾ ਰੈਕਡ ਸੀਗਾ ਉਹਨੂੰ ਅਸੀਂ ਬੰਦ ਕੀਤਾ ਇਹ ਜਿਹੜੀ ਆਈਸ ਹੁੰਦੀ ਆ ਇਹ ਹੀਰੋਇਨ ਦੇ ਨਾਲੋਂ ਵੱਧ ਐਡਿਕਟਿਵ ਹੁੰਦੀ ਆ ਕਿਉਂਕਿ ਅਕਸਰ ਹੁਣ ਅਫਗਾਨਿਸਤਾਨ ਦੇ ਵਿੱਚ ਓਪੀਅਮ ਦੀ ਜਿਹੜੀ ਆ ਖੇਤੀ ਆ ਉਹਨੂੰ ਬੈਨ ਕੀਤਾ ਉਹਦੀ ਲਿਮਟਿਡ ਪ੍ਰੋਡਕਸ਼ਨ ਹੁੰਦੀ ਆ ਉਸ ਵਜ੍ਹਾ ਕਾਰਨ ਕਰਕੇ ਇਹ ਜਿਹੜੇ ਕੈਮੀਕਲ ਪ੍ਰੋਡਕਟਸ ਤੋਂ ਤਿਆਰ ਕਰਕੇ ਇਹਦੀ ਆਈਸ ਬਣਾਉਂਦੇ ਨੇ ਤੇ ਉਹ ਆਈਸ ਇਹਦੇ ਸਪਲਾਈ ਕਰਦੇ ਨੇ ਇਸ ਤਰ੍ਹਾਂ ਇਹ 1 ਕਿਲੋ ਆਈਸ ਤੇ 2 ਕਿਲੋ ਹੀਰਨ ਫੜ ਕੇ ਇਹ ਤਿੰਨੇ ਜਿਹੜੇ ਦੋਸ਼ੀ ਆ ਇਹਨਾਂ ਨੂੰ ਫੜ ਕੇ ਇਹਨਾਂ ਵਿਰੁੱਧ ਥਾਣਾ ਸ਼ਰਟਾ ਦੇ ਵਿੱਚ ਐਡੀਡੀ ਕਾਰਵਾਈ ਅਮਲ ਵਿੱਚ ਲੈਂਦੀ ਆ ਕਮਿਸ਼ਨਰੇਟ ਪੁਲਿਸ ਅਮਰਸਰ ਵੱਲੋਂ ਨਸ਼ਿਆਂ ਦੇ ਵਿਰੁੱਧ ਜਾਰੀ ਮੁਹਿੰਮ ਦੇ ਤਹਿਤ ਸ਼੍ਰੀਦਰਪਨਾਲੂ ਵਾਲੀ ਆਈਪੀਐਸ ਇਹਨਾਂ ਵੱਲੋਂ ਇਨਫੋਰਮੇਸ਼ਨ ਦੇ ਆਧਾਰ ਤੇ ਇਹ ਇੱਕ ਲੇਡੀ ਦਲਜੀਤ कौर ਉਸ ਨੂੰ ਅਰੈਸਟ ਕੀਤਾ ਸੀ ਜਿੱਦੋਂ 50 ਗ੍ਰਾਮ ਆ ਜਿਹੜੀ ਹੀਰੋਇਨ ਬਰਾਮਦ ਹੋਈ ਸੀ ਉਹਦੇ ਫਰਦਰ ਲਿੰਕਸ ਦੇ ਵਿੱਚ ਇੱਕ ਹੋਰ ਵਿਅਕਤੀ ਅਰਸ਼ਦੀਪ ਸਿੰਘ ਗ੍ਰਿਫਤਾਰ ਕੀਤਾ ਉਸ ਅਰਸ਼ਦੀਪ ਦੀ ਫਰਦਰ ਸਾਇੰਟੀਫਿਕਲੀ ਉਹਦੇ ਲਿੰਕਸ ਨੂੰ ਅਸੀਂ ਡਿਵੈਲਪ ਕਰਦੇ ਹੋਏ ਇਹ ਗੱਲ ਨਵੀਂ ਪਤਾ ਲੱਗੀ ਕਿ ਇਹਨਾਂ ਦਾ گاਾਂ ਇੱਕ ਪਿੱਛੇ ਹੋਰ ਗੁਰੂਆਕਸ਼ ਲਾਲਾ ਵਾਸੀ ਸ਼ਾਟਾ ਇਹ ਤਿੰਨੇ ਜਿਹੜੇ ਹੈਗੇ ਨੇ ਸ਼ਾਟਾ ਦੇ ਵਾਸੀ ਨੇ ਉਹ ਗੁਰਵਕਸ ਲਾਲਾ ਜਿਹੜਾ ਇਹਨਾਂ ਦਾ ਕਿੰਗਮੈਨ ਨਿਕਲਿਆ ਜੋ ਕਿ ਪਾਰ ਪਾਕਿਸਤਾਨ ਦੇ ਵਿੱਚ ਵੀ ਕੰਟੈਕਟ ਰੱਖਦਾ ਉਤੋਂ ਉਹ ਹੀਰੋਇਨ ਆਇਸ ਜਿਹਨੂੰ ਮੈਟਾਫੀਟਾਮਾਈਨ ਕਹ ਦਿੰਦੇ ਨੇ ਉਹ ਲਿਆ ਕੇ ਇਧਰ ਸਪਲਾਈ ਕਰਦਾ ਉਸ ਲੜੀ ਦੇ ਤਹਿਤ ਸ਼੍ਰੀਦਰਪਨਾਲੂ ਵਾਲੀਆ ਦੀ ਨਿਗਰਾਨੀ ਹੇਠ ਸਾਡੀ ਪੁਲਿਸ ਪਾਰਟੀ ਨੇ 1 ਕਿਲੋ ਆਇਸ 2 ਕਿਲੋ ਹੀਰੋਇਨ ਤੇ 520 ਗ੍ਰਾਮ ਪ੍ਰਕਰਸਰ ਜਿਹੜਾ ਕਿ ਸੂਡੋਫੈਡਰੀਨ ਦਾ ਹੁੰਦਾ కెమికਲ ਹੁੰਦਾ ਉਹ ਜਿਹੜਾ ਰਿਕਵਰ ਕੀਤਾ ਉਹ ਰਿਕਵਰ ਕਰਕੇ ਇਹ ਜਿਹੜਾ ਇੱਕ ਵੱਡਾ ਜਿਹੜਾ ਨਸ਼ਿਆਂ ਦੇ ਜਿਹੜਾ ਰੈਕਡ ਸੀਗਾ ਉਹਨੂੰ ਅਸੀਂ ਬੰਦ ਕੀਤਾ ਇਹ ਜਿਹੜੀ ਆਈਸ ਹੁੰਦੀ ਆ ਇਹ ਹੀਰੋਇਨ ਦੇ ਨਾਲੋਂ ਵੱਧ ਐਡਿਕਟਿਵ ਹੁੰਦੀ ਆ ਕਿਉਂਕਿ ਅਕਸਰ ਹੁਣ ਅਫਗਾਨਿਸਤਾਨ ਦੇ ਵਿੱਚ ਓਪੀਅਮ ਦੀ ਜਿਹੜੀ ਆ ਖੇਤੀ ਆ ਉਹਨੂੰ ਬੈਨ ਕੀਤਾ ਉਹਦੀ ਲਿਮਟਿਡ ਪ੍ਰੋਡਕਸ਼ਨ ਹੁੰਦੀ ਆ ਉਸ ਵਜ੍ਹਾ ਕਾਰਨ ਕਰਕੇ ਇਹ ਜਿਹੜੇ ਕੈਮੀਕਲ ਪ੍ਰੋਡਕਟਸ ਤੋਂ ਤਿਆਰ ਕਰਕੇ ਇਹਦੀ ਆਈਸ ਬਣਾਉਂਦੇ ਨੇ ਤੇ ਉਹ ਆਈਸ ਇਹਦੇ ਸਪਲਾਈ ਕਰਦੇ ਨੇ ਇਸ ਤਰ੍ਹਾਂ ਇਹ 1 ਕਿਲੋ ਆਈਸ ਤੇ 2 ਕਿਲੋ ਹੀਰੇਨ ਫੜ ਕੇ ਇਹ ਤਿੰਨੇ ਜਿਹੜੇ ਦੋਸ਼ੀ ਆ ਇਹਨਾਂ ਨੂੰ ਫੜ ਕੇ ਇਹਨਾਂ ਵਿਰੁੱਧ ਥਾਣਾ ਸ਼ਰਟਾ ਦੇ ਵਿੱਚ ਐਡੀਡੀ ਕਾਰਵਾਈ ਅਮਲ ਵਿੱਚ ਲਿਆਂਦੀ